ਹੋਮ ਇੰਸ਼ੋਰੈਂਸ ਦੇ ਵਿੱਚ ਪਿਛਲੇ ਸਮੇਂ ਦੌਰਾਨ ਕਾਫੀ ਤਬਦੀਲੀਆਂ ਹੋਈਆਂ ਨੇ ਤੇ ਵੱਡੇ ਘਰਾਂ ਦੇ ਲਈ ਖਾਸ ਕਰਕੇ ਇੰਸ਼ੋਰੈਂਸ ਲੈਣ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਸ ਸਬੰਧੀ ਐਮਸੀ ਇੰਸ਼ੋਰੈਂਸ ਦੀ ਟੀਮ ਦੇ ਨਾਲ ਚੈਨਲ ਪੰਜਾਬੀ ਦੇ ਵੱਲੋਂ ਖਾਸ ਗੱਲਬਾਤ ਕੀਤੀ ਗਈ ਹੈ ਤੇਜ ਚੇਂਜਸ ਜਿਹੜੀਆਂ ਕੀ ਆਈਆਂ ਨੇ ਸੋ ਹੋਮ ਇੰਸ਼ੋਰੈਂਸ ਤੇ ਲੇਟਲੀ ਬਹੁਤ ਚੇਂਜਸ ਆਈਆਂ ਹੈਗੀਆਂ ਕਿ ਉਹਦੇ ਵਿੱਚ ਕਈ ਫੈਕਟਰ ਹੈਗੇ ਆ ਪਹਿਲਾਂ ਤਾਂ ਹੈਗੇ ਆ ਆਰਥਕੋਇਕ ਦੇ ਪ੍ਰਾਈਸ ਚੇਂਜਸ ਜਾਂ ਆਰਥਕੋਇਕ ਦੀਆਂ ਰੈਸਟ੍ਰਿਕਸ਼ਨਸ ਦੂਸਰਾ ਹੈਗਾ ਹਾਈ ਵੈਲਿਊ ਕਾਰ ਜਿਹੜੇ ਆਪਾਂ ਵੱਡੇ ਕਾਰ ਬਣਾਏ ਆ ਉਹਨਾਂ ਲਈ ਇੰਸ਼ੋਰੈਂਸ ਤੇ ਬਹੁਤ ਇਨਕਰੀਜ਼ ਹੋਈਆਂ ਆ ਜਿਹੜੇ ਰੈਂਟਲ ਕਾਰ ਹੈਗੇ ਆ ਜਾਂ ਸਟੈਂਡਲੋਨ ਰੈਂਟਲ ਹੈਗੇ ਆ ਜਾਂ ਜਿੱਦਾਂ ਵਿੱਚ ਸਟੂਡੈਂਟ ਰਹਿ ਰਹੇ ਆ ਜਾਂ ਉਹ ਸ਼ਾਰਟ ਟਰਮ ਰੈਂਟਲ ਦਿੱਤੇ ਹੋ ਜਿੱਦਾ 에어ਬੀਐਨਬੀ ਨੂੰ ਦਿੱਤੇ ਹੋ ਆ ਉਹਨਾਂ ਦੇ ਇੰਸ਼ੋਰੈਂਸ ਦੇ ਵਿੱਚ ਕਾਫੀ ਚੇਂਜਸ ਆਈਆਂ ਹੈਗੀਆਂ ਜਿਹੜੀਆਂ ਹਰ ਕੋਈ ਐ ਸੈਕੰਡ ਕੋ ਜੋ ਜਿਹੜਾ ਪੁੱਛ ਰਿਹਾ ਹੈਗਾ ਉਹ ਇਹਨਾਂ ਚੇਂਜਸ ਤੇ ਪੁੱਛ ਰਿਹਾ ਹੈਗਾ ਸੋ ਜੇ ਆਪਾਂ ਸਪੈਸੀਫਿਕਲੀ ਗੱਲ ਕਰਦੇ ਹੈਗੇ ਆ ਵਨ ਟਾਪਿਕ ਦੀ ਅਰਥਕਵਿਕ ਆਰਥਕਵੇਕ ਦੇ ਰੇਟ ਜਿਹੜੇ ਹੈਗੇ ਆ ਉਹ ਬਹੁਤ ਵਧੇ ਆ ਸੋ ਇਸ ਕਰਕੇ ਅਸੀਂ ਦੇਖ ਰਹੇ ਆ ਬਹੁਤ ਜਿਹੜੇ ਕਲਾਇੰਟ ਆਉਂਦੇ ਆ ਉਹ ਕਹਿੰਦੇ ਆ ਓਕੇ ਠੀਕ ਆ ਆਰਥਕਵੇਕ ਦੀ ਕਵਰੇਜ ਘਟਾ ਦਿਓ ਸੋ ਜੇ ਇੰਸ਼ੋਰੈਂਸ ਦੇ ਰੇਟ ਵਧੇ ਆ ਉਹਦੇ ਉਹਦਾ ਕੋਈ ਰੀਜ਼ਨ ਹੁੰਦਾ ਆ ਮੈਂ ਇਹ ਕਹਿੰਨੀ ਆ ਵੀ ਆਪਣਾ ਆਪਣੇ ਏਜੰਟ ਨੂੰ ਜਾ ਕੇ ਜਰੂਰ ਪੁੱਛੋ ਵੀ ਆਰਥਕਵੇਕ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ ਜਦੋਂ ਇੰਸ਼ੋਰੈਂਸ ਕੰਪਨੀਆਂ ਕੋਈ ਵੀ ਕਵਰੇਜ ਪਾਉਂਦੀਆਂ ਨਾ ਉਹਦੇ ਵਿੱਚ ਉਹ ਬਹੁਤ ਰਿਸਰਚ ਕਰਦੀਆਂ ਵੀ ਇਹ ਸੋ ਦੈਟ ਮੀਨ ਜੇ ਇਨਕਰੀਜ਼ ਹੋਇਆ ਦੈਟ ਮੀਨ ਆਪਣਾ ਰਿਸਕ ਵੀ ਕਾਫੀ ਵਧਿਆ ਹੈਗਾ ਆਰਥਕਵੇਕ ਦਾ ਹਟਾਉ ਨੀ ਸੋ ਜੇ ਕੋਈ ਚੀਜ਼ ਦੀ ਇੰਸ਼ੋਰੈਂਸ ਦੀ ਪ੍ਰੀਮੀਅਮ ਵਧਦਾ ਆ ਉਹਦੇ ਪਿੱਛੇ ਵੱਡਾ ਰੀਜ਼ਨ ਹੁੰਦਾ ਆ ਸੋ ਉਹਨੂੰ ਇੱਕ ਵਾਰੀ ਆਪਣੇ ਏਜੰਟ ਨੂੰ ਜਰੂਰ ਪੁੱਛੋ ਵੀ ਇਹਦਾ ਰੇਟ ਕਿਉਂ ਵਧਿਆ ਤੇ ਇਹਦੇ ਫਾਇਦੇ ਮੈਨੂੰ ਹੈਗੇ ਆ ਜਾਂ ਨਹੀਂ ਹੈਗੇ ਹੈਗੇ ਇਦਾਂ ਰੇਟ ਵਧੇ ਕਿਉਂ ਹੈ ਜੀ ਵੈਸੇ ਸਾਰੇ ਸੋ ਜਿਹੜਾ ਆਪਣਾ ਬੀਸੀ ਹੈਗਾ ਆ ਪ੍ਰੋਵਿੰਸ ਉਹਦੇ ਵਿੱਚ ਆਪਣੇ ਜਾਦੇ ਰੇਟ ਵਧੇ ਹੈ ਕਿਉਂਕਿ ਆਪਣਾ ਵਾਰਨਿੰਗਸ ਬਹੁਤ ਹੈਗੀਆਂ ਵੀ ਆਪਣਾ ਪੋਟੈਂਸ਼ੀਅਲ ਹੈਗਾ ਵੀ ਆਰਥਕ ਇਕ ਆਉਣ ਦੇ ਕਰਕੇ ਏਸੀ ਰੀਜ਼ਨ ਦੇ ਕਰਕੇ ਬਹੁਤ ਇੰਸ਼ੋਰੈਂਸ ਕੰਪਨੀਆਂ ਨੇ ਰੇਟ ਦੇਣੇ ਵੀ ਬੰਦ ਕਰਤੇ ਆ ਆਰਥਕ ਇਕ ਲਈ ਉਹ ਕਹੀ ਕਹਿੰਦੀਆਂ ਵੀ ਠੀਕ ਹੈ ਜਾਰ ਰਿਚਮੈਂਟ ਆ ਰਿਚਮੈਂਟ ਦੇ ਵਿੱਚ 50% ਆਫ ਦਾ ਪ੍ਰੋਪਰਟੀਆਂ ਦੇ ਆਰਥਕ ਇਕ ਮਿਲਦਾ ਨਹੀਂ ਹੈਗਾ ਤੋ ਕਿ ਉਹ ਵੀ ਜ਼ਿਆਦਾ ਪ੍ਰੌਨ ਹੈਗਾ ਵੀ ਆਰਥੋਕ ਜੇ ਆਇਆ ਉੱਥੇ ਜ਼ਿਆਦਾ ਡੈਮੇਜ ਹੋਣਾ ਹੈ ਜਾਂ ਡੈਲਟਾ ਹੈਗਾ ਆ ਉਹ ਨੰਬਰ ਸੈਕਿੰਡ ਤੇ ਹੈ ਜਾਂ ਆਈਲੈਂਡ ਹੈ ਕੋਈ ਵੀ ਵੈਂਕੂਵਰ ਆਈਲੈਂਡਸ ਹੋਏ ਜਾਂ ਹੋਰ ਕੋਈ ਆਈਲੈਂਡ ਹੈਗਾ ਉਹਨਾਂ ਤੇ ਵੀ ਜ਼ਿਆਦਾ ਹੈਗਾ ਆ ਸੋ ਉਹਨਾਂ ਦੇ ਪ੍ਰੀਮੀਅਮ ਵੀ ਜ਼ਿਆਦਾ ਦੇਖਣ ਨੂੰ ਮਿਲਣਗੇ ਕਿਉਂਕਿ ਉਹਨਾਂ ਨੂੰ ਪਤਾ ਹੈ ਉਹਨਾਂ ਦੇ ਉੱਥੇ ਜ਼ਿਆਦਾ ਚਾਂਸਸ ਹੈਗੇ ਆ ਆਰਥੋਕ ਕਾਉਨ ਦੇ ਤੇ ਕਲੇਮ ਆਉਣ ਦੇ ਵੀ ਜ਼ਿਆਦਾ ਚਾਂਸਸ ਉਹਨਾਂ ਏਰੀਆਜ਼ ਦੇ ਵਿੱਚ ਹੈਗੇ ਆ ਪਰ ਉਹਨਾਂ ਏਰੀਆ ਨੂੰ ਜ਼ਿਆਦਾ ਦੇਖਣਾ ਚਾਹੀਦਾ ਹੈ ਵੀ ਸਾਨੂੰ ਜੇ ਮਿਲ ਸਕੇ ਤੇ ਕਵਰੇਜ ਲੈਣੀ ਜ਼ਰੂਰ ਚਾਹੀਦੀ ਹੈ ਤੇ ਜਿੱਦਾਂ ਕੋਈ ਪੁਰਾਣਾ ਘਰ ਆ ਜਾਂ ਰੈਂਟਰਸ ਨੇ ਤਾਂ ਉਹਦੀਆਂ ਕੀ ਦਿੱਕਤਾਂ ਹੁੰਦੀਆਂ ਇੰਸ਼ੋਰੈਂਸ ਵੇਲੇ ਤਾਂ ਕਿੰਨੇ ਟੰਗ ਦਾ ਉਹਨਾਂ ਨੂੰ ਲੈਣਾ ਚਾਹੀਦਾ ਸੋ ਜਿਹੜੇ ਆਪਾਂ ਬਹੁਤ ਪੰਜਾਬੀ ਹੈਗੇ ਆ ਜਿਹੜੇ ਆਪਾਂ ਰੈਂਟਲ ਹਾਊਸ ਲੈਣੇ ਆ ਜਾਂ ਰੈਂਟ ਤੇ ਕਰਦੇ ਆਂ ਕਈ ਵਾਰੀ ਆਪਾਂ ਜੋ ਰੈਂਟ ਤੇ ਦਿੰਨੇ ਆ ਆਪਾਂ ਸਿਰਫ ਰੈਂਟਲ ਇਨਕਮ ਦੇ ਹੀ ਦੇਖਦੇ ਆ ਉਹਦੀਆਂ ਅਦਰ ਜਿਹੜੀਆਂ ਰਿਕੁਆਇਰਮੈਂਟਸ ਆ ਉਹਨੂੰ ਆਪਾਂ ਸਾਈਡ ਤੇ ਰੱਖ ਲੈਣਾ ਜਾਂ ਆਪਾਂ ਦੇਖਦੇ ਹੀ ਨਹੀਂ ਹੈਗੇ ਸੋ ਉਹਦੇ ਵਿੱਚ ਮੇਨਲੀ ਹੈਗਾ ਵੀ ਜਦ ਆਪਾਂ ਸਟੂਡੈਂਟਸ ਨੂੰ ਜਾਂ ਅਨਰਿਲੇਟਿਡ ਇੰਡੀਵਿਜੂਅਲਸ ਨੂੰ ਆਪਾਂ ਘਰ ਰੈਂਟ ਤੇ ਦਿੰਨੇ ਹੈਗੇ ਆ ਉਸ ਵੇਲੇ ਆਪਾਂ ਇਹ ਨਹੀਂ ਦੇਖਦੇ ਵੀ ਇਹਨਾਂ ਇੰਸ਼ੋਰੈਂਸ ਨੇ ਮੈਨੂੰ ਕਵਰ ਕਰਨਾ ਕਿ ਨਹੀਂ ਕਰਨਾ ਦਿਸ ਇਜ਼ ਅ ਬਿਗ ਥਿੰਗ ਜੇ ਤੁਸੀਂ ਸਟੂਡੈਂਟ ਘਰ ਦੇ ਵਿੱਚ ਰੱਖਿਓ ਸੀਗੇ ਤੇ ਤੁਸੀਂ ਉਹਨਾਂ ਨੂੰ ਇੰਸ਼ੋਰੈਂਸ ਕੰਪਨੀ ਨੂੰ ਡਿclare ਨਹੀਂ ਕੀਤਾ ਸੀਗਾ ਵੀ ਤੁਹਾਡੇ ਕੋਲ ਸਟੂਡੈਂਟ ਆਈ ਡੋਨਟ ਮੀਨ ਟੂ ਕਿ ਸਟੂਡੈਂਟ ਹੀ ਸੋ ਐਨੀ ਅਨਰਿਲੇਟਡ ਪਰਸਨ ਸਟੂਡੈਂਟ ਆਪਾਂ ਜ਼ਿਆਦਾ ਕਹਿੰਦੇ ਵੀ ਕਿਉਂਕਿ ਸਟੂਡੈਂਟ ਜ਼ਿਆਦਾ ਸ਼ੇਅਰਿੰਗ ਦੇ ਵਿੱਚ ਰਹਿੰਦੇ ਆ ਬਟ ਇਟ ਡਸਨਟ ਮੀਨ ਕਿ ਸਟੂਡੈਂਟ ਹੀ ਹੋਣ ਸੋ ਜੇ ਮੈਂ ਤੇ ਤੁਸੀਂ ਰਹਿ ਰਹੇ ਹੈਗੇ ਆ ਵੀ ਆਰ ਅਨਰਿਲੇਟਡ ਸੋ that mean ਟੂ ਇੰਡੀਵਿਜੂਅਲ ਜੇ ਇੱਕ ਫੈਮਿਲੀ ਰਹਿ ਰਹੀ ਆ ਵਿੱਚ ਨਾਲ ਚਾਰ ਬੱਚੇ ਹੈਗੇ ਆ that is 1 family so that doesn't um, changes anything but most of the time jado aap add karde hain e idaan diyan coverages premium up hunda hai most of the time aapko pata hi nahi hunda ki aap jo student rakhe ho us de vich coverage change bhi karni hai gi so eh todi je insurance te kalu fire da claim aa janda hai it can be denied breach ਸੋ ਇਹ ਵੱਡੀ ਹੈਗੀ ਆ ਇਹਦੇ ਨਾਲ ਜੇ ਤੁਸੀਂ ਆਪਣੀ ਮੰਨ ਦੀ ਸੰਤੋਸ਼ ਲਈ ਲਈ ਆਪਾਂ ਇੰਸ਼ੋਰੈਂਸ ਲੈਣੇ ਆ ਸੋ ਮੇਕ ਸ਼ੋਰ ਜੇ ਤੁਸੀਂ ਰੈਂਟਲ ਰੱਖਿਆ ਜਾਂ ਕੋਈ ਜਿਹੜੇ ਅਨ ਰਿਲੇਟਡ ਪੀਪਲ ਹੈਗੇ ਆ ਆਪਾਂ ਬੇਸਮੈਂਟ 'ਚ ਇੱਕ ਚ ਰਹਿੰਦੇ ਆ ਦੂਜੀ 'ਚ ਰਹਿੰਦੇ ਆ ਜਾਂ ਉੱਪਰ ਰਹਿੰਦੇ ਹੈਗੇ ਆ ਸੋ ਆਪਣੀ ਪਾਲਿਸੀ ਤੇ ਆਪਣੇ ਬ੍ਰੋਕਰ ਨੂੰ ਜਰੂਰ ਪੁੱਛੋ ਵੀ ਮੈਂ ਕਵਰ ਹੈਗਾ ਸਟੂਡੈਂਟ ਲਈ ਅਨ ਰਿਲੇਟਡ ਪੀਪਲਸ ਲੇਕਿਨ ਨਹੀਂ ਤੇ ਜਿਹੜੇ ਵੱਡੇ ਘਰ ਨੇ ਉਹਨਾਂ ਦੀ ਰੀਨੂਅਲ ਦੇ ਵਿੱਚ ਕੀ ਦਿੱਕਤਾਂ ਆ ਰਹੀਆਂ ਇੰਸ਼ੋਰੈਂਸ ਦੀ ਇਸ ਟਾਈਮ 'ਚ ਸੋ ਜਿਹੜੇ ਵੱਡੇ ਘਰ ਹੈਗੇ ਆ ਓਵਰ 6000 ਜਾਂ ਫਿਰ 5500 ਸਕਰ ਫੁੱਟ ਤੋਂ ਉੱਪਰ ਜਿਹੜੇ ਘਰ ਹੈਗੇ ਉਹਨਾਂ ਤੇ ਕਾਫੀ ਦਿੱਕਤ ਇੰਸ਼ੋਰੈਂਸ ਦੀਆਂ ਪ੍ਰਾਈਸਸ ਵਧੀਆਂ ਹੈਗੀਆਂ ਸੋ ਸਾਰੀਆਂ ਇੰਸ਼ੋਰੈਂਸ ਕੰਪਨੀਆਂ ਵੱਡੇ ਘਰ ਨਹੀਂ ਕਰਦੀ ਕਿਉਂਕਿ ਉਹਨਾਂ ਦੀ ਜਿਹੜੀ ਕਪੈਸਿਟੀ ਹੈਗੀ ਆ ਥੋੜੇ ਤੱਕ ਹੀ ਹੁੰਦੀ ਆ 1.5 ਲੱਖ 2 1.5 ਮਿਲੀਅਨ ਤੋਂ 2 ਮਿਲੀਅਨ ਤੱਕ ਹੀ ਹੁੰਦੀ ਆ ਸੋ ਜਿਹੜੇ ਇਹ ਹੈਗੇ ਆ ਇੱਕ ਘਰ ਹੁਣ ਆਪਾਂ ਮੋਸਟਲੀ ਆਪਾਂ ਦੇਖਦੇ ਆ ਸਰੀ ਵੈਵਨਕੂਵਰ ਜਾਂ ਰਿਚਮੰਡ ਦੇ ਵਿੱਚ ਕਾਫੀ ਵੱਡੇ ਘਰ ਹੈਗੇ ਆ ਤੇ ਇੰਸ਼ੋਰੈਂਸ ਉਹਨਾਂ ਦੀ ਕਾਫੀ ਵੱਧੀ ਹੈ ਕਿਉਂਕਿ ਆਮ ਕੰਪਨੀਆਂ ਲੈ ਨਹੀਂ ਰਹੀਆਂ ਉਹ ਕਹਿੰਦੀ ਅਸੀਂ ਨਹੀਂ ਲੈਣੀ ਆ ਤੁਸੀਂ ਬਾਹਰ ਕਮਰਸ਼ੀਅਲ ਕੰਪਨੀਆਂ ਦੇ ਨਾਲ ਕਰੋ ਸਾਡੇ ਕੋਲ ਵੱਡੀ ਮਾਰਕੀਟ ਹੈਗੀ ਆ ਇਹਨਾਂ ਟਾਈਪ ਦੇ ਘਰ ਲਈ ਵਾਸਤੇ ਜੇ ਤੁਸੀਂ ਸਟਰਗਲ ਕਰ ਰਹੇ ਆ ਜਾਂ ਪ੍ਰਾਈਸ ਤੁਹਾਡੀ ਕਾਫੀ ਵੱਧੀ ਹੋਵੇ ਐਮਸੀ ਦੀ ਟੀਮ ਤੁਹਾਨੂੰ ਹਾਈ ਵੈਲਿਊ ਹੋਮ ਦੇ ਵਿੱਚ ਹੈਲਪ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ